ਵਾਪੋ ਧੰਨਵਾਦ ਜੀ ਸਾਰਿਆਂ ਦਾ ਤੁਸੀਂ ਜਿਹੜੇ ਵੀ ਅਦਾਰੇ ਤੋਂ ਆਏ ਹੋ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਸ ਵੇਲੇ ਮੁਹਿੰਮ ਚੱਲ ਰਹੀ ਆ ਉਹਦੇ ਵਿੱਚ ਹੁਣ ਤੱਕ 16322 ਕੇਸ ਰਜਿਸਟਰਡ ਹੋਏ ਨੇ ਪਹਿਲੀ ਮਾਰਚ ਤੋਂ ਲੈ ਕੇ 11 ਅਗਸਤ ਤੱਕ 25542 ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਔਰ ਹੈਰੋਇਨ ਜਿਹੜੀ ਆ ਉਹ 1054.686 ਜਿਹੜੀ ਕਿਲੋ ਆ ਉਹ ਬਰਾਮਦ ਹੋਈ ਹੈ ਸਮੈਕ ਜਿਹੜੀ ਆ ਉਹ 0.211 ਬਰਾਮਦ ਹੋਈ ਹੈ ਔਰ ਅਫੀਮ 364.176 ਕਿਲੋ ਬਰਾਮਦ ਹੋਈ ਹੈ ਚਰਸ ਜਿਹੜੀ ਆ ਉਹ 29.609 ਕਿਲੋ ਬਰਾਮਦ ਹੋਈ ਹੈ ਔਰ ਗਾਂਜਾ 405.320 ਕਿਲੋ ਬਰਾਮਦ ਹੋਇਆ ਔਰ ਕੋਕੀਨ 3.336 ਕਿਲੋ ਬਰਾਮਦ ਹੋਈ ਹੈ ਇਹ ਅੰਕੜੇ ਨੇ ਹੁਣ ਤੱਕ ਦੇ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਨਸ਼ਾ ਮੁਕਤੀ ਮੋਰਚਾ ਉਹਦੇ ਵੱਲੋਂ ਜਿਹੜੀ ਮੁਹਿਮ ਵਿੱਢੀ ਗਈ ਹੈ ਪਿੰਡਾਂ ਦੇ ਵਿੱਚ ਜਾਣ ਦੀ ਵਾਰਡ ਦੇ ਵਿੱਚ ਜਾਣ ਦੀ ਉਹਦਾ ਜਿਹੜਾ ਪਹਿਲਾ ਪੜਾਅ ਹੈ ਉਹ ਮੁਕੰਮਲ ਹੋ ਜਾਣਾ ਅਗਲੇ 4 ਜਾਂ 5 ਦਿਨ ਦੇ ਵਿੱਚ ਵਿੱਚ ਅਸੀਂ ਉਹਦੇ ਵਿੱਚ ਸਾਰੇ ਪਿੰਡ ਸਾਰੇ ਵਾਰਡ ਜਿਹੜੇ ਆ ਉਹ ਕਵਰ ਕਰ ਲੈਣੇ ਆ ਜਿਸ ਜਗ੍ਹਾ ਦੇ ਉੱਤੇ ਜਾ ਕੇ ਲੋਕਾਂ ਨੂੰ ਸੌ ਚਕਾਈ ਗਈ ਆ ਨਸ਼ਾ ਨਾ ਕਰਨ ਦੀ ਤੇ ਨਸ਼ਾ ਤਸਕਰਾਂ ਦਾ ਸਾਥ ਨਾ ਦੇਣ ਦੀ ਔਰ ਉਸ ਤੋਂ ਬਾਅਦ ਸਾਡਾ ਜਿਹੜਾ ਅਗਲਾ ਪੜਾਅ ਹੈ ਉਹ ਸਟਾਰਟ ਹੋਊਗਾ ਉਹਦੇ ਵਿੱਚ ਅਸੀਂ ਪਲੱਸ 1 ਤੋਂ ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਅਸੀਂ ਕਾਲਜਸ ਤੱਕ ਵੀ ਜਾਵਾਂਗੇ ਤਾਂ ਕਿ ਅਵੇਅਰਨੈਸ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਸਕੇ ਇਹ ਅਗਲੇ ਪੜਾਅ ਦੀ ਡਿਟੇਲ ਤੁਹਾਨੂੰ ਆਉਣ ਵਾਲੇ 1-2 ਦਿਨਾਂ ਦੇ ਵਿੱਚ ਅਸੀਂ ਦੱਸਾਂਗੇ ਕਿ ਨਸ਼ਾ ਮੁਕਤੀ ਮੋਰਚਾ ਕਿਸ ਪਾਸੇ ਵੱਲ ਨੂੰ ਜਾ ਰਿਹਾ ਮੈਂ ਧਾਲੀਵਾਲ ਸਾਹਿਬ ਨੂੰ ਰਿਕਵੈਸਟ ਕਰੂੰਗਾ ਕਿ ਅੱਗੋਂ ਤੁਹਾਨੂੰ ਸੰਬੋਧਨ ਕਰੇ ਜਿੱਦਾਂ ਪੰਨੂ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਮਾਨ ਸਰ ਦੀ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਪੜਾਵਾ ਉਹਦੀ ਕੀ ਸਥਿਤੀ ਆ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ ਅੱਜ ਇੱਕ ਹੋਰ ਜਿਹੜੀ ਖਬਰ ਤੁਸੀਂ ਵੀ ਦੇਖੀ ਆ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸਖਪਾਲ ਸਿੰਘ ਖੈਦੇ ਹੋਣਾ ਦੀ ਜ਼ਮਾਨਤ ਨਾਲ ਜੁੜੀ ਹੋਈ ਖਬਰ ਅੱਜ ਤੁਸੀਂ ਦੇਖਦੇ ਹੋ ਸਾਡੇ ਜੜੇ ਉਹਨਾਂ ਨੇ ਕਹਿ ਦਿੱ ਕਿ ਮੈਂ ਮੇਦੀ ਪਹਿਲਾਂ ਹੀ ਜ਼ਮਾਨਤ ਜਿਹੜੀ ਹੋਈ ਹੋਈ ਆ ਤੇ ਮੈਨੂੰ ਹੁਣ ਕੋਈ ਜ਼ਮਾਨਤ ਦੀ ਜਿਹੜੀ ਲੋੜ ਨਹੀਂ ਸੀਗੀ ਅੱਜ ਉਹਨਾਂ ਨੇ ਇੱਕ ਹੋਰ ਅੱਗੇ ਪੋਲਿਟੀਕਲ ਪਾਰਟੀਆਂ ਨੂੰ ਤੇ ਜੋ ਬੋਲਦੇ ਆ ਸਭ ਨੂੰ ਪਤਾ ਆ ਅੱਜ মিডিਆ ਨੂੰ ਵੀ ਉਹਨਾਂ ਨੇ ਵੱਡੇ ਹਿੱਸੇ ਨੂੰ ਕਿਹਾ ਜੀ ਬਕਾਓ মিডিਆ ਇਹ ਗਲਤ ਖਬਰਾਂ ਲਾ ਦੇ ਜੀ ਮੈਂ ਇਹਨਾਂ ਦੇ ਖਿਲਾਫ ਬੱਲੇ ਜਿਹੜਾ ਉਹ ਕੇਸ ਕਰੂੰਗਾ ਜੀ ਕਈ ਗੱਲਾਂ ਉਹਨਾਂ ਦੀਆਂ ਕਈਆਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਸਰਕਾਰ ਜਿਹੜੀ ਹੈ ਅਸੀਂ ਇਹਦਾ ਕੋਈ ਕੋਈ ਅਸੀਂ ਹਿੱਸੇਦਾਰ ਨਹੀਂ ਉਹਨਾਂ ਦੀ ਗੱਲ ਦੇ ਅਸੀਂ ਨਾ ਕੋਈ ਕਾਰਵਾਈ ਕੀਤੀ ਉਹੀ ਸਭ ਤੋਂ ਜ਼ਿਆਦਾ ਜਿਹੜੀ ਮਜ਼ੇ ਦੀ ਗੱਲ ਹੈ ਕਿ ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਕਿਉਰਿਟੀ ਅਫਸਰ ਜਿਹੜਾ ਫੜਿਆ ਗਿਆ ਸਰਦਾਰ ਜੋਗਾ ਸਿੰਘ ਹੁਣੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸਖਬਾਲ ਸਿੰਘ ਖੈਦੇ ਹੁਣੀ ਤਦੋਂ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭਗਦਰ ਬੱਚੀ ਪਈ ਆ ਜਦੋਂ ਪਿਛਲੇ 5-6 ਦਿਨ ਤੋਂ ਜਦਨ ਤੋਂ ਵੀ ਜੋਗਾ ਸਿੰਘ ਉਹਨਾਂ ਦੀ ਗਫਤਾਰੀ ਹੋਈ ਆ ਉਸ ਦਿਨ ਤੋਂ ਹੀ ਉਹ ਆਪ ਹੀ ਆਪਣੀਆਂ ਕਹਾਣੀਆਂ ਆਪ ਹੀ ਆਪਣੀਆਂ ਚੀਜ਼ਾਂ ਹੱਲੇ ਅਸੀਂ ਕੋਈ ਇਦਾਂ ਦੀ ਚੀਜ਼ ਨਾ ਕਹੀ ਆ ਨਾ ਕਾਂਗੇ ਕਿਉਂਕਿ ਕੇਸ ਕੋਰਟ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਾਦਾ ਅੰਟੈਰੋਗੇਟ ਜਿਹੜੀ ਕਰ ਚੁੱਕੀ ਆ ਇਹ ਜਿਹੜੀ ਉਹਨਾਂ ਨੇ ਪਾਈ ਉਹਨਾਂ ਨੇ ਪਾਈ ਸੀਗੀ ਭਾਵੇਂ ਅੱਜ ਉਹਨਾਂ ਨੇ ਜਦੋਂ ਵਾਪਸ ਲਈਏ 23 ਦੇ ਵਿੱਚ ਕੇਸ ਜਿਹੜਾ ਉਹਨਾਂ ਦੇ ਖਿਲਾਫ ਇੱਕਨ ਕੁਆਦੀ ਜਿਹੜੀ ਪੈਂਡਿੰਗ ਸੀਗੀ ਉਹਦੇ ਬਹਾਨੇ ਉਹਨਾਂ ਨੇ ਪਾਈ ਐਕਚੁਅਲੀ ਡਾਦ ਉਹਨਾਂ ਨੂੰ ਜੋਗਾ ਸਿੰਘ ਵਾਲਾ ਸੀਗਾ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦਵਾਦਾ ਜਿਹੜਾ ਕਿਤੇ ਮੇਰੀ ਗੁਫ਼ਤਾਦੀ ਨਾ ਪੈ ਜੇ ਡਰ ਉਹੀ ਹੈ ਸਰ ਉਹ ਕੀ ਕਹਿੰਦੇ ਦਿਆ ਕਿ ਪੁਰਾਣੇ ਵਜੂਦ ਕਹਿੰਦੇ ਸੀਗੇ ਕਿ ਚੋਦ ਦੀ ਦਾੜੀ ਦੇ ਵਿੱਚ ਤਿੰਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਕਿੱਛਿਆ ਆਪੇ ਹੀ ਪਟੀਸ਼ਨ ਪਾਲੀ ਅੱਪੇ ਹੀ ਵਾਪਸ ਲੈ ਲਈ ਅੱਪੇ ਸਟੋਰੀਆਂ ਬਣਾਉਂਦੀਆਂ ਕਿ ਮੈਂ ਜੀ ਵਕਾਊ মিডিਆ ਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਮੇਰਾ ਤਾਂ ਉਹਨਾਂ ਨੂੰ ਕਹਿਣਾ ਹੈ ਕਿ ਭਾਈ ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਚੀ ਕਿਉਂ ਹੈ ਜੀ ਮਿੰਨੂ ਇਹ ਲੱਗਦਾ ਕਿ ਕਿਤੇ ਦਾ ਕਿਤੇ ਉਹਨਾਂ ਨੂੰ ਇਹ ਡਰ ਹੈ ਉਹ ਤਾਈ ਕੋਰਦੇ ਗਏ ਕਿ ਮੈਂ ਗ੍ਰਿਫਤਾਰੀ ਮੈਂ ਗ੍ਰਿਫਤਾਰੀ ਤੋਂ ਬਚ ਲੀ ਆਪਣੀ ਬੇਲ ਜਿਹੜੀ ਕਦਾਲਾ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਔਰ ਕਾਰਡ ਜਿਹੜਾ ਜੋਗਾ ਸਿੰਘ ਦਾ ਉਹ ਸਭ ਨੂੰ ਪਤਾ ਹੈ ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ ਪੁਰਾਣੇ ਕੇਸ ਜਿਹੜੇ ਉਹਨਾਂ ਤੇ ਹੋਏ ਆ ਉਹ ਸਾਰਾ ਕੁਝ ਜਾਣਦੇ ਹੋ ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਡਰ ਹੈ ਆਪਣੇ ਆਪ ਚ ਡਰ ਹੈ ਆਪਣੇ ਆਪ ਚ ਉਹ ਡਰ ਹੈ ਉਹਨਾਂ ਦਾ ਹੋਰ ਕੋਈ ਗੱਲ ਨਹੀਂ ਹੈ ਉਹ ਜਿਹੜਾ ਡਰ ਹੈ ਕਿ ਉਹ ਮੇਰੇ ਮਤਲਬ ਜਦੋਂ ਸੁਰੱਖਿਆ ਅਫਸਰ ਫੜੇ ਗਏ ਆ ਪੁਰਾਣੇ ਉਹਨਾਂ ਨੇ ਪਤਾ ਨਹੀਂ ਕੀ ਕਿਹਾਤਾ ਹੋਊਗਾ ਕੀ ਉੱਥੇ ਬਿਆਨ ਦਿੱਤੇ ਹੋਣਗੇ ਕੀ ਸੱਚ ਹੋਊਗਾ ਕੀ ਕੁਛ ਇਹਨਾਂ ਦੇ ਖਿਲਾਫ ਹੋਰ ਸਚਾਈ ਆਈਊਗੀ ਉਹਦੇ ਦਰੋਂ ਉਹਨਾਂ ਨੇ ਕੀਤਾ ਪਤਸੀ ਪੱਸੀ ਦੀ ਵਲ ਕੀਤਾ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਕੋਰਟ ਦੇ ਵਿੱਚ ਗਏ ਜਾਂ ਇਹਨਾਂ ਵਾਪਸ ਲਿਆ ਜਾਂ ਕੋਰਟ ਨੇ ਕੀ ਕਮੈਂਟ ਕੀਤੀ ਸਦਾ ਕੁਝ ਉਹਨਾਂ ਦਾ ਮਾਮਲਾ ਤੋ ਆਪਣੇ ਆਪ ਉਸ ਮਾਮਲੇ ਦੇ ਵਿੱਚ ਲੱਗੇ ਆ ਅਸੀਂ ਆਪਣੇ ਮਾਮਲੇ 'ਚ ਲੱਗੇ ਆ ਜਿੱਦਾਂ ਪੰਨੂ ਸਾਹਿਬ ਨੇ ਦੱਸਿਆ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸਿੱਧਾ ਜਿਹਾ ਇੱਕ ਫਾਰਮੂਲਾ ਹੈ ਕਿ ਜਿਹੜਾ ਵੀ ਬੰਦਾ ਛੋਟਾ ਆ ਵੱਡਾ ਆ ਵੱਡੇ ਤੋਂ ਵੱਡਾ ਆ ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਨਸ਼ਿਆਂ ਨਾਲ ਸੰਬੰਧਿਤ ਹੈ ਜਾਂ ਜਿੰਨੇ ਨਸ਼ਿਆਂ ਦਾ ਕਾਰੋਬਾਰ ਕੀਤਾ ਹੈ ਜਿਹੜਾ ਨਸ਼ੇ ਮਾਫੀਆ ਦੇ ਨਾਲ ਰਲ ਕੇ ਕੰਮ ਕਰਦਾ ਆ ਉਹਦੇ ਖਿਲਾਫ ਸਾਡੀ ਕਮਿਟਮੈਂਟ ਆ ਪੰਜਾਬ ਦੇ ਲੋਕਾਂ ਦਾ ਪਈ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ ਉਸੇ ਤਹਾਂ ਦੀ ਕਾਰਵਾਈ ਕਰਾਂਗੇ ਪਰ ਇਸ ਕੇਸ ਦੇ ਵਿੱਚ ਬედა ਦੇਖ ਕੇ ਤਾਂ ਹੋ ਗਿਆ ਕਿ ਕਿਦਾਂ ਸੋਸ਼ਲ ਮੀਡੀਆ ਦੇ ਉੱਤੇ ਆਪੇ ਹੀ ਪਾਈ ਜਾਂਦੇ ਆ ਕਿ ਆਪ ਮੈਂ ਇਦਾਂ ਜੀ ਆਹ ਜੀ ਇਦਾਂ ਜੀ ਆਹ ਮੀਡੀਆ ਇਦਾਂ ਕਰ ਰਿਹਾ ਜੀ ਇਦਾਂ ਕਰ ਰਿਹਾ ਅਸੀਂ ਆਪਣਾ ਸਿੱਧਾ ਸੱਦਾ ਜਿਹਾ ਕੰਮ ਕਰਦੇ ਹਾਂ ਜੇ ਜੋਗਾ ਸਿੰਘੁਰ ਨੇ ਕੋਈ ਸਟੇਟਮੈਂਟ ਦਿੱਤੀ ਹੋ ਜਾਂ ਉਹਨਾਂ ਦੀ ਸਟੇਟਮੈਂਟ ਆਊਗੀ ਜੇ ਉੱਤੇ ਕੋਈ ਕਾਰਵਾਈ ਹੁੰਦੀ ਆ ਕਿ ਨਹੀਂ ਹੁੰਦੀ ਉਹ ਤੇ ਅੱਗੇ ਅਗਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਹੁੰਦਾ ਪਦ ਜੋ ਕੁਝ ਵੀ ਹੈ ਆਪਣੇ ਡਰ ਦੇ ਵਜੋਂ ਹੀ ਖੈਰੇਵੜਾਂ ਦੇ ਵੱਲ ਜਿਹੜਾ ਸਾਦਾ ਵੱਲ ਘਟਰਾ ਕਦਮ ਜਿਹੜਾ ਉਹ ਕੀਤਾ ਸਾਦਾ ਜਿਹੜਾ ਉਹਨਾਂ ਨੇ ਇਹ ਡਰਾਮੇਬਾਜ਼ੀ ਜਿਹੜੀ ਆ ਉਹ ਕਾਵੇ ਆ ਲੋਕਾਂ ਨੂੰ ਦੱਸਣ ਵਾਸਤੇ ਜੀ ਬੰਨੋ ਸਰਕਾਰ ਇਦਾਂ ਕਰਦ ਨਹੀਂ ਚਾਹੁੰਦੀ ਇਦਾਂ ਕਰਨੀ ਚਾਹੁੰਦੀ ਹੈ ਸੋ ਸਾਡਾ ਇਦਾਂ ਦਾ ਕੋਈ ਅਦਾਦਾ ਨਹੀਂ ਹੈ ਸਾਡਾ ਇਹ ਆ ਕਿ ਉਹ ਆਲਰੇਡੀ ਇੱਕ ਵੱਡੇ ਕੇਸ ਤੇ ਦਾਦ ਉਹਨਾਂ ਦਾ ਨਾਂ ਜੁੜਿਆ ਪਿਆ ਆਲਰੇਡੀ ਉਹਨਾਂ ਨੇ ਜੇਲ ਕੱਟੀ ਆ ਆਲਰੇਡੀ ਉਹਨਾਂ ਦੀ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਪਹਿਲਾਂ ਬੇਲ ਹੋਇਆ ਆ ਰਹੀ ਇੱਕ ਕੇਸ ਉਹਨਾਂ ਦੇ ਖਿਲਾਫ ਸਟੈਂਡ ਕਰਦਾ ਜਿਹੜਾ ਕੇਸ ਚੱਲ ਰਿਹਾ ਹੈ। ਇਹ ਕੱਲ ਕੇ ਸਾਨੂੰ ਕੋ ਬਹੁਤਾ ਇਹਦੇ ਤੇ ਕਹਿੰਦੀ ਲੋੜ ਦੀ ਜੋਗਾ ਸਿੰਘ ਉਹਨਾਂ ਨੇ ਕੀ ਕੀ ਕੁਝ ਕਿਹਾ ਕੀ ਕੀਤਾ ਕੀ ਦੀ ਕੀਤਾ ਉਹ ਜਦੋਂ ਪੂਰੀ ਜਾਂਚ ਆਜੂਗੀ ਸਾਹਮਣੇ ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਕਾਰਵਾਈ ਜਿਹੜੀ ਆ ਜੇ ਕੁਝ ਸੰਬੰਧੀ ਹੋਊ ਕੇਸ ਤੇ ਵੀ ਬਣਦੀ ਹੋਊਗੀ ਤਾਂ ਕਾਰਵਾਈ ਤੇ ਲਾਜ਼ਮੀ ਹੋਊਗੀ ਉਹ ਤਾਂ ਉਹ ਤਾਂ ਉਹਨਾਂ ਦੀਆਂ ਸਟੇਟਮੈਂਟਾਂ ਕਿੱਦਾਂ ਨਹੀਂ ਆਉਂਦੀਆਂ ਉਹਨਾਂ ਦਾ ਕੀ ਰੋਲ ਆ ਕੀ ਨਹੀਂ ਰੋਲ ਉਹਨਾਂ ਨੇ ਕੀ ਕੀਤਾ ਇਹਨਾਂ ਨੇ ਕੀ ਕੀਤਾ ਉਹ ਸਾਰੀਆਂ ਚੀਜ਼ਾਂ ਪਹਿਲਾਂ ਆਲਰੇਡੀ ਬਾਹਰ ਆ ਚੁੱਕੀਆਂ ਇਸ ਬਾਰੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਸਾਡੀ ਕੋਈ ਮਨਸਾ ਜਿਹੜੀ ਹੈ ਉਹ ਇਦਾਂ ਨਹੀਂ ਹੈ ਇਹ ਆਪਣਿਆਂ ਵੀ ਸਾਦਾ ਕੁਝ ਕਰਦੇ ਆਪਣਿਆਂ ਵੀ ਲੱਗੇ ਆਹੀ ਤੇ ਆਪਣੇ ਕੰਮ ਤੇ ਲੱਗੇ ਆ ਅੱਜ ਤਾਂ ਸਿੱਧੀ ਜੀ ਗੱਲ ਹੈ ਜੀ ਕਿ ਨਸ਼ਿਆਂ ਦੇ ਮਾਮਲੇ 'ਚ ਜਿਹੜਾ ਵੀ ਬੰਦਾ ਅਨਮੋਲ ਹੋਊਗਾ ਵੱਡੇ ਤੋਂ ਵੱਡਾ ਬੰਦਾ ਅਨਮੋਲ ਹੋਊਗਾ ਉਹਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ